ਹਾਂਜੀ ਪਿਆਰਿਓ ਲੋ ਜੀ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਲੋ ਜੀ ਮੈਂ ਅੱਜ ਪੇਸ਼ ਕਰਨ ਜਾ ਰਹੀਆਂ ਤੁਹਾਡੇ ਸਾਹਮਣੇ ਪੰਜਾਬ ਦੀ 1947 ਦੀ ਵੰਡ ਦੇ ਦਰਦ ਲੋ ਜੀ ਜਿਹੜੇ ਦਰਦ ਕਦੀ ਭੁਲਾਏ ਨਹੀਂ ਜਾ ਸਕਦੇ ਕਿਉਂਕਿ ਅਸੀਂ ਆਪਣੇ ਪੁਰਖਿਆਂ ਨੂੰ ਸਿਸਕੀਆਂ ਲੈਂਦੇ ਵੇਖਿਆ ਹੈ ਆਪਣੇ ਵਤਨਾਂ ਦੇ ਬਾਤ-ਪਾਗ ਪਾਉਂਦੇ ਹੋਏ ਹਨਾ ਜੋ ਦੁਬਾਰਾ ਆਪਣੇ ਵਤਨਾਂ ਨੂੰ ਕਦੀ ਜਾ ਨਹੀਂ ਸਕੇ ਕਦੀ ਮਿਲ ਨਹੀਂ ਸਕੇ ਪਰ ਲੋ ਜੀ ਮੈਂ ਜਿਹੜੇ ਅੱਜ ਤੁਹਾਨੂੰ ਵੀਡੀਓ ਵਿਖਾਉਣ ਜਾ ਰਹੀਆਂ ਇਹਦੇ ਵਿੱਚ ਜਿਹੜਾ ਮਾਤਾ ਜੀ ਕਾफी ਸੁਖਾਵੇਂ ਜੇ ਦੱਸਦੇ ਨੇ ਕਿਉਂਕਿ ਕਿੰਜਪੀ ਅਸੀਂ ਟ੍ਰੇਨਾਂ ਤੇ ਆਏ ਸੀ ਕਿ ਅਸੀਂ ਥੋੜੇ ਜਿਏ ਸੁਖਾਵੇਂ ਆ ਗਏ ਸੀ ਪਰ ਸਾਨੂੰ ਕੋਈ ਬਾਹਲੀਆ ਪਰੇਸ਼ਾਨੀਆਂ ਨਹੀਂ ਸੀ ਆਇਆਂ ਪਰ ਫੇਰ ਵੀ ਲੋ ਜੀ ਆਓ ਜੀ ਉਹਨਾਂ ਦੀ ਮੂਝਬਾਨੀ ਮੈਂ ਤੁਹਾਨੂੰ ਸੁਣਾਵਾਂਗੀ ਪੰਜਾਬ ਦੀ ਵੰਡ ਦੇ ਦਰਦ ਬੀਜੀ ਜਦੋਂ ਪਾਕਿਸਤਾਨ ਤੋਂ ਤੁਸੀਂ ਆਏ ਸੋ ਇੱਧਰ ਤੁਸੀਂ ਉਦੋਂ ਕਿੰਨੇ ਕਿੰਨੇ ਕੋ ਸਾਲਾਂ ਦੇ ਸੋ 11 ਸਾਲ ਦੇ ਤੁਸੀਂ 11 ਸਾਲ ਦੇ ਸੋ ਕਿ ਚਾਤੇ ਫਿਰ ਤੁਹਾਨੂੰ ਸਵਾਲ ਆ ਜਦੋਂ ਉਧਰ ਉਹ ਜਾੜੇ ਪੈ ਸਨ ਤੇ ਲੋਕੀ ਉਧਰੋਂ ਇਧਰ ਆਏ ਸਾਰਾ ਪਤਾ ਹੈ ਹਾਂਜੀ ਤੇ ਫਿਰ ਦੱਸੋ ਵੀ ਜੀ ਕੁਝ ਗੱਲਾਂ ਦੱਸਾਂ ਕਹਾਂ ਤਾਂ ਨਿਕਲੇ ਯਾਦ ਹਾਂਜੀ ਕਦੇ ਕਿਤੇ ਰਾਤ ਰਹਿ ਪਏ ਕਿਸੇ ਪਿੰਡ ਕਦੇ ਕਿਸੇ ਪਿੰਡ ਹਾਂਜੀ ਤੇਰੇ ਇੱਕ ਥਾਂ ਮਤਲਬ ਸਰਦਾਰਾਂ ਦਾ ਪਿੰਡ ਬੜਾ ਤਕੜਾ ਸੀ ਅੱਛਾ ਤੇ ਫਿਰ ਉਥੇ ਕਾਫਲਾ ਇਕੱਠਾ ਹੋ ਗਈ ਦੁਨੀਆ ਅੱਛਾ ਉਥੇ ਯਾਦ ਇਕੱਠੀ ਹੋ ਗਈ ਹਾਂਜੀ ਤੇ ਫਿਰ ਗੋਰਖੇ ਆ ਗਏ अच्छा ये गोर्खियानी गट आ गए हं ते फिर सलो उन्होंने आख्या वे चलो होली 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 होनी अच्छा ਵੱਡ ਟੁਕ ਬੜੀ ਹੋਈਗੀ اچھا ਪਹਿਲਾਂ ਤੇ ਇੰਨੀ ਵੱਡ ਟੁਕ ਹੋਈ ਸੀ ਨਾ ਹਾਂਜੀ ਪਤਾ ਹੀ ਨਹੀਂ ਸੀ ਲੱਗਦਾ ਵੀ ਮਾਂ ਕਿੱਥੇ ਰਹੀ ਕਿੱਥੇ ਤੇ ਪੀਓ ਕਿੱਥੇ ਹੈ اچھا ਜਦੇ ਫਿਰ ਉਹਨਾਂ ਨੇ بڑا ਕਾਫਲਾ ਲੰਮਾ ਸੀ ਹਾਂਜੀ اچھا ਫਿਰ ਉਹਨਾਂ ਨੇ ਗੱਡੀ ਕੱਢੀ اچھا ਇਧਰੋਂ ਪੰਜਾਬ ਚੋਂ ਠੀਕ ਹੈ ਫਿਰ ਉਹ ਗੱਡੀ ਚਹੀ ਦੁਲੰਗਾ ਟੋਈ ਨਾ ਨੀ ਗੋ ਰੱਖੀਆਂ ਨੀ ਅੱਛਾ ਇੱਕ ਇੱਕ ਹੋਈ ਦੋ ਦੋ ਗੰਨਾ ਉੱਤੇ ਹਾਂਜੀ ਇੱਕ ਇੱਕ ਬਾਰੀਆਂ ਅੱਗੇ ਅੱਛਾ ਗੰਨਾ ਹੋਇਆ ਖਲੋਤੇ ਹੀ ਅੱਛਾ ਮੁਸਲਮਾਨਾਂ ਦਾ ਯੋਤਨ ਹੀ ਪਿੰਡੀ ਦੇ ਹੀ ਘਾਹ ਹੋਊ ਚਗੇ ਤੇ ਮਾਰੀਂ ਅੱਛਾ ਸਿਖਾਉਣਾ ਹਾਂਜੀ ਤੇ ਪਿੰਡਾਂ ਕੋ ਬਾੜੇ ਬਰਛੀਆਂ ਲਿਸ਼ਕਣ ਟੇਸ਼ਨ ਤੇ ਅੱਛਾ ਯੋ ਇੱਕ ਪਰ ਸਰੂਰ ਤਾਂ ਤੁਰੇ ਅੱਛਾ ਫੇਰ ਅਹੀ ਨਾਰੋ ਵਾਲਾ ਐ ਅੱਛਾ ਨਾਰੋਆ ਤੋਂ ਆ ਕੇ ਬਾਬੇ ਨਾਨਕ ਦੇ ਡੇਰੇ ਹੂੰ ਰਾਵੀ ਲੰਗੇ ਅੱਛਾ ਰਾਵੀ ਨੰਕੇ ਫਿਰ ਉਹਨਾਂ ਸਾਨੂੰ ਗੱਡੀ ਸਟੇਸ਼ਨ ਤੇ ਲਾਇ ਤੇ ਫਿਰ ਸੰਤਾਰਿਆ ਅੱਛਾ ਪਾਰਿਆ ਫਿਰ ਪਾਣੀ ਬੜਾ ਸੀ ਅੱਛਾ ਮੀਂਹ ਬੜਾ ਪੈਂਦਾ ਸੀ ਰਾਵੀ ਬੜੀ ਚੜੀ ਸੀ ਅੱਛਾ ਫਿਰ ਪਟੜੀ ਪਰੜੀ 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 ਗੁਰਦੁਆਰੇ ਗਏ ਅੱਛਾ ਗੁਰਦੁਆਰਾ ਸਾਹਿਬ ਜਾ ਕੇ ਬਾਬੇ ਕਿਹੜੇ ਗੁਰਦੁਆਰਾ ਸਾਹਿਬ ਗਏ ਹਾਂਜੀ ਕਿਹੜੇ ਘਰ ਦਰਸਾ ਗਏ ਡੇਰਾ ਸਾਹਿਬ ਬਾਬਾ ਨਾਨਕ ਅੱਛਾ ਬਾਬਾ ਅੱਛਾ ਡੇਰਾ ਬਾਬਾ ਨਾਨਕ ਠੀਕ ਹੈ ਪਾਕਿਸਤਾਨ ਚ ਸੀ ਫਿਰ ਰਹੀ ਅੱਛਾ ਫਿਰ ਉੱਥੇ ਰਹੇ ਤਾਂ ਉਥੋਂ ਕੋਈ ਮੇਰੇ ਦਾਦੇ ਦਾ ਵਾਕਬ ਸੀ ਅੱਛਾ ਦਾ ਪਿੰਡ ਹਾਂਜੀ ਉਹਨੇ ਸਿਆਣ ਲਿਆ ਹਮ ਅੱਖ ਲਗਨੀ ਚਲੋ ਘਰ ਪਿੰਡ ਚਲੋ ਲੈਣੋ ਪਾਰ ਪਿੰਡ ਸੀ ਅੱਛਾ ਫਿਰ 20 ਦਿਨ ਉਥੇ ਰਹੇ ਅੱਛਾ ਜਾਦ ਉਥੋਂ ਤੋਂ ਰਹੇ ਹਾਂਜੀ ਫਿਰ ਰਾਵੀ ਚੜੀ ਸੀ ਤੇ ਪਾਣੀ ਅੱਛਾ ਫੇਰ ਆਕਣ ਲਗੇ ਚਰਬ ਸੁੱਕਾ ਚੱਲ ਗਿਆ ਫੇਰ بارش ਸ਼ੁਰੂ ਹੋ ਗਈ ਹੂੰ ਹੂੰ ਫੇਰ ਇੱਕ ਛਰਕੇ ਛਰਕ ਤੁਰੇ ਹੁੰਦੇ ਸੀ ਕਲਾਨੌਰ ਨੂੰ ਅੱਛਾ ਜੇ ਉਹ ਅਸੀਂ ਕਲਾਨੌਰ ਨੂੰ ਤੁਰੇ ਆਉਂਦੇ ਆ ਹੂੰ ਤੇ ਇੱਕ ਜੱਟ ਡੰਗਰ ਚਾਰ ਦਾ ਮੱਝੀ ਚਾਰ ਦਾ ਛਰਕ ਤੇ ਹੂੰ ਉਹਨੇ ਮੈਂ 10 ਦਿਨ ਫੇਰ ਸਿਆਨ ਲਿਆ ਅੱਛਾ ਆਨ ਦਾਪਾ ਕੀ ਤੁਸੀਂ ਕਿੱਧਰ ਅੱਛਾ ਆਨ ਦਾਪਾ ਭਾਈ ਵੇਖ ਲੈ ਐਦਾਂ ਹੀ ਜਾੜੇ ਪੈਣ ਤੁਰ ਜਣਾਏ ਹੂੰ ਉਹ ਜਾਂਦਾ ਨਹੀਂ ਕੁਛ ਨਹੀਂ ਬੱਚੇ ਨਹੀਂ ਨਾਲ ਅੱਛਾ ਪੰਜ ਭੈਣ ਭਰਾ ਹੀ ਨਾਲ ਸਾਂ ਅੱਛਾ ਤੇ ਜਦੋਂ ਅਸੀਂ ਫਿਰ ਉੱਥੇ ਉਹਨੇ ਮੱਝਾਂ ਮੋੜ ਕੇ ਪਿੰਡ ਨੂੰ ਕੀਤੀਆਂ ਹੂੰ ਤੇ ਦਾਦੇ ਮੈਂਦੀਆਂ ਉਹ ਕਰਕੇ ਬਾਹ ਫੜ ਕੇ ਹੂੰ ਹੂੰ ਪੱਖ ਲਗਾ ਘਰ ਚੱਲ ਅੱਛਾ ਪਾਏ 4 ਸਾਲ ਰੋ 5 ਸਾਲ ਰੋ ਜਿੰਨਾ ਚਿਰ ਮਰਜੀ ਇੱਥੇ ਬਹਿ ਜਾ ਮੇਰੇ ਘਰ ਅੱਛਾ ਤੁਹਾਨੂੰ ਮੈਂ ਜਗ੍ਹਾ ਦੇ ਦਾਂਗਾ ਅੱਛਾ ਫਿਰ ਸਾਨੂੰ ਉਹਨੇ 2 ਮਹੀਨੇ ਘਰ ਰੱਖਿਆ अच्छा आ रख्या ते बिजी होएगा मुसलमान सिख है स... हां जी कौन सी हो सिख सिख सी परिवार अच्छा सिख सन अच्छा ਉਹਨੇ ਸਾਡੇ ਮੁਸਲਮਾਨ ਦੀ ਚਿੱਠੀ ਆ ਗਈ اچھا ਚਿੱਠੀ ਪਿੰਡਾ ਜਰੂਰ ਰੁੜ ਕੇ ਆਉਂਦੀਆਂ ਹਨ हां जी ਬਰਾ ਹਾਲ ਸੀ اچھا ਉਹਨਾ ਆਖਿਆ ਵੀ ਤੁਸੀਂ ਪਾਸਪੋਰਟ ਬਣਾਓ ਪਾਰਪ ਬਣਾ ਕੇ ਗੋਰਖਿਆਂ ਦੀ ਗੱਡੀ ਲਿਆ ਕੇ اچھا ਆਪਣਾ ਜੋ ਸਰਸਰਾ ਲੈ ਜਾਓ ਜਿੰਦਰਾ ਮਾਰ ਕੇ ਰੱਖਿਆ ਹੈ اچھا ਅਸੀਂ ਆਖਿਆ ਨਹੀਂ ਆਉਣਾ اچھا ਜੋੜ ਜੇ ਕਿੱਥੇ ਆਪ ਜੀ ਰਹਿੰਦੇ ਰਹਾਂਗੇ ਕਮਾ ਕੇ ਬਣਾ ਲਾਂਗੇ ਠੀਕ ਹੈ ਤੇਰੇ ਹੀ ਉੱਥੋਂ ਤੁਰੇ ਸਾਨੂੰ ਨੇ ਕਲਾਨੌਰ ਸੰਮ ਛੱਡ ਕੇ ਗਿਆ ਅੱਛਾ ਫਿਰ ਅੱਗੇ ਸਾਡੀ ਦਾਦੀ ਦੀ ਭੈਣ ਸੀ ਕਦੀ ਉੱਥੇ ਹੀ ਹੋਏ ਅੱਛਾ ਇੰਨਾ ਖੱਜਲ ਹੁੰਦੇ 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 ਫਿਰ ਅਸੀਂ ਮਟਾਲੇ ਆ ਗਏ ਅੱਛਾ ਮਟਾਲੇ ਮਟਾਲੇ ਬੀਠੇ ਹਾਂਜੀ ਜਿਹੜਾ ਗੁਰਦਾਸਪੁਰ ਤੇ ਤਸਵੀਰ ਮਟਾਲਾ ਸੀ ਹਾਂਜੀ ਫਿਰ ਅਸੀਂ ਸ੍ਰੀ ਗਪਿੰਦਪੁਰੇ ਅੱਛਾ ਗੁਰਬਿੰਦ ਦਾ ਗੁਰਦੁਆਰਾ ਹੀ ਕਰਉਂ ਤੇਰੇ ਅੱਛਾ ਅੱਛਾ ਠੀਕ ਫਿਰ ਜ਼ਮੀਨ ਮਾੜੀ ਮੋਟੀ ਮਿਲ ਗਈ ਅੱਛਾ ਆਮਦਾਰਗੇ ਬਸ ਤੇ ਜ਼ਮੀਨ ਕਿੱਥੇ ਮਿਲੀ ਵੀ ਜੀ ਤੁਹਾਨੂੰ ਜ਼ਮੀਨ ਕਿੱਥੇ ਨੇ ਲਈ ਸੀ ਜ਼ਮੀਨ ਸਾਨੂੰ ਹਰਬਿੰਦਪੁਰੇ ਅੱਛਾ ਕਿ ਬਿਆਹ ਦੇ ਕੰਡੇ ਦੀ ਅੱਛਾ ਹਾਂ ਠੀਕ ਏ ਚਲੋ ਆਰਾਧਾ ਸਾਮੀ ਤੋਂ 12 ਕਿਲੋਮੀਟਰ ਸੀ ਇੱਧਰੋਂ ਪਾਣੀ ਹੁੰਦਾ ਸੀ ਇੱਧਰ ਨੂੰ ਠੀਕ ਏ ਠੀਕ ਏ ਤੁਹਾਡੇ ਉੱਨੀ ਪਾਣੀ ਹੁੰਦਾ ਹੀ ਤੇ ਬਿਜੀ ਤੁਹਾਡਾ ਜਿਹੜਾ ਪਰਿਵਾਰ ਸੀ ਸਾਰਾ ਸਹੀ ਸਲਾਮਤ ਆ ਗਿਆ ਸੀ ਇੱਧਰ ਹਾਂਜੀ ਅੱਛਾ ਸਾਰਾ ਪਰਿਵਾਰ ਸਾਡੇ ਜੀ ਸਾਰੇ ਇੱਧਰ ਆ ਗਏ ਨੇ ਪਰ ਸਾਡੇ ਦੋ ਜੀ ਇੱਧਰ ਆ ਕੇ ਮਿੰਚੇ ਹਨ ਅੱਛਾ ਮੇਰੀ ਨਾਨੀ ਹੈ ਤੇ ਮੇਰੀ ਮਾਸੀ ਅੱਛਾ ਉਹ ਪੂਰੇ ਹੋਈ ਸੰ ਬਾਾਕੀ ਸਾਡੇ ਹਰੀ ਕੈਮ ਆ ਗਏ ਅੱਛਾ ਉਹ ਦੋ ਜੀ ਸਾਰੀ ਹਰੀ ਕੈਮ ਆ ਗਈ ਗੱਡੀਆਂ ਬਾਈ ਹਾਂ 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 ਅੱਛਾ ਨਾਨੀ ਤੇ ਮਾਸੀ ਉਦੋਂ ਵੱਡਾ ਬਿਜੀ ਉਥੇ ਪਿੰਡ ਕਿਹੜਾ ਸੀ ਤੁਹਾਡਾ ਪਾਕਿਸਤਾਨ ਚ ਨਾਰੋਵਾਲ ਦੇ ਲਾਗੇ ਤਲਵੰਡੀ ਪਿੰਰਾਂ ਦੀ ਤਲਨਵੰਡੀ ਹਾਂ ਪਿੰਡਾਂ ਦੇ ਅੱਛਾ ਤਲਵੰਡੀ ਪਿੰਡਾਂ ਦੇ 8 ਕਿਲੋਮੀਟਰ ਤੇ ਸੀ ਅੱਛਾ ਹੁਣ ਤਾਂ ਕਿਲੋਮੀਟਰ ਚੱਲਦੇ ਨੂੰ 8 ਮੀਲ ਤੇ ਸੀ ਅੱਛਾ ਮੁਸਲਮਾਨਾਂ ਨੇ ਸਾਡੇ 3 ਪੈੜਾ ਨੂੰ ਮਾਵਾ ਨੂੰ ਕਿਸੇ ਨੂੰ ਕੁਛ ਆਖਿਆ ਨਹੀਂ ਹਾਂ ਹਾਂ ਉਹਨਾਂ ਨੇ ਸਾਨੂੰ ਆਣ ਕੇ ਕਰਾਵਾਲੇ ਬਾਲ ਗਏ ਨੇ ਅੱਛਾ ਜਿੰਨੀਆਂ ਜੱਤਾਂ ਦੀਆਂ ਤਿੰਗਾਂ ਪੈਰਾਂ ਖਤਰਿਆਂ ਦੀਆਂ ਹਨ ਬ੍ਰਾਹਮਣਾਂ ਦੀਆਂ ਹਨ ਸਾਰੇ ਨੂੰ ਥੇ ਲਿਆ ਕੇ ਬਾਲ ਗਏ ਹਾਂ ਤੇ ਹੱਥ ਜੋੜ ਕੇ ਮੱਥਾ ਟੇਕ ਗਏ ਅੱਛਾ ਮੁਸਲਮਾਨ ਤੁਹਾਨੂੰ ਹੱਥ ਜੋੜ ਕੇ ਤੇ ਮਥਾ ਤੇ ਕੇ ਇਧਰ ਛੱਡ ਕੇ ਗਏ ਸੰਸਾਰਿਆਂ ਨੂੰ ਹੈ ਫੇਰ ਪੈਰ ਲੱਗਦੇ ਹੀ ਨਹੀਂ ਫੇਰ ਹੁਣ ਦੁਨੀਆ ਦੇ ਹੁਣ ਨਹੀਂ ਬਿਜ ਪੈਰ ਲੱਗਦੇ ਸੱਚੀ ਗੱਲ ਕਿੱਥੇ ਗੁਰਦਾਪੁਰ ਤੇ ਕਿੱਥੇ ਹਿਆਰਪੁਰ ਵੀ ਆਈ ਗਈ ਤੇ ਕਿੱਥੇ ਉਹਨੂੰ ਪਟਿਆ ਪਟਿਆਲੇ ਆਈਆਂ ਉਸ ਤੋਂ ਹੀ ਨਿਕਲੇ ਰਾਤ ਦੇ 12 ਵਜੇ ਨਿਕਲੇ ਆ ਅੱਛਾ 12 ਵਜੇ ਸਾਡੇ ਨਾਲ ਚਾਰ ਕ ਆ ਮਸਲ ਮਾਰਨ ਦੇ ਮੁੰਡੇ ਮੁੰਡੇ ਅੱਛਾ ਉਹ ਸਾਨੂੰ 3 ਕਣਾਂ ਨਾਲ ਲੈ ਕੇ ਤੇ ਦਾ ਪਿੰਡ ਲੱਗਦਾ ਹੈ ਦਾਤੇਵਾਲ ਪਿੰਡਰਾਂ ਦਾ ਉੱਥੇ ਛੱਡ ਗਏ ਅੱਛਾ ਉੱਥੋਂ ਫੇਰ ਮੁਸਲਮਾਨ ਨਾਲ ਤੁਰੇ ਅੱਛਾ ਫੌਂਕਣਵਿੰਡੀ ਛੱਡ ਕੇ ਗਏ ਫੌਂਕਣਵਿੰਡਾ ਤੋਂ ਫੇਰ ਨਾਲ ਤੁਰੇ ਫੇਰ ਕਹਾਵਾਲੇ ਛੱਡ ਕੇ ਗਏ ਅੱਛਾ ਅਸੇ ਤੋਂ ਫੇਰ ਇੱਕ ਗੱਡੀ ਚੜੀ ਫੇਰ ਬੜਾ ਪ੍ਰੋਬਲਮ ਪਤਾ ਨਹੀਂ ਕਿ ਲੱਗਦਾ ਕਿ ਨੀਕ ਦੁਨੀਆ ਇੱਥੇ ਇਕੱਠੀ ਹੋ ਗਈ ਹੈ ਅੱਛਾ ਦੁਨੀਆ ਇਕੱਠੀ ਹੂੰ ਹੂੰ ਅਸੇ ਹੀ ਹਾਲ ਹੋ ਗਿਆ ਸੀ ਜਿਸਾ ਕੋਈ ਬੋਮਾਰੰਗਣੇ ਕੇ ਹਾਰਿਆ ਤਾਂ ਮੋਗਾ ਜੋਰ ਹੇ ਜੇ ਨਾ ਤਾਂ ਮਰ ਗਈ ਕੋਈ ਕਿਤਰਾ ਮਰ ਗਈ ਜਿਸ ਜਦੋਂ ਮੂੰਦਰੋਂ ਤੁਸੀਂ ਉਜੜਾ ਜਾੜ ਕੇ ਆ ਗਏ ਸਾਰੇ ਹਾਂ ਜਦੋਂ ਉਧਰੋਂ ਉਜੜ ਕੇ ਆ ਗਏ ਤੇ ਫਿਰ ਡੰਗਰ ਪਸ਼ੂ ਵੀ ਨਹੀਂ ਸੀ ਦਾਣਾ ਬਾਣਾ ਵੀ ਨਹੀਂ ਸੀ ਫਿਰ ਇਧਰ ਆ ਕੇ ਤੁਸੀਂ ਕੀ ਕੀ ਔਖ ਵਿਖੇ ਇਧਰ ਆ ਕੇ ਇਧਰ ਆ ਕੇ ਜਿਵੇਂ ਕੋਈ ਮਿਲਿਆ ਸੀ ਅੱਛਾ ਕੀ ਮਿਲਿਆ ਸੀ ਇੱਥੇ ਗਵਰਨਮੈਂਟ ਨੇ ਹੂੰ ਅੱਗੋਂ ਸਿਆਲਾ ਆ ਗਿਆ ਸੀ ਹੂੰ ਰਜਾਈਆਂ ਵੀ ਦਿੱਤੀਆਂ ਹਨ ਅੱਛਾ ਦਾਣੇ ਵੀ ਦਿੱਤੇ ਹਨ ਅੱਛਾ ਖਾਣ ਨੂੰ ਬੜਾ ਕੁਝ ਦਿੰਦੇ ਹਨ ਅੱਛਾ ਤੇ ਟਕਾਣੇ ਵੀ ਬਹਿ ਗਏ ਮੁੰਜੀਆਂ ਵੀ ਜੁੜ ਗਈਆਂ ਬਿਸਤਰੇ ਵੀ ਜੁੜ ਗਏ ਅੱਛਾ ਜੋੜ ਸਭ ਕੁਝ ਗਿਆ ਪਰ ਜਿਹੜਾ ਘਰ ਦਾ ਸਿਲਸਿਲਾ ਉਹਨਾਂ ਥੋੜਾ ਬਣਦਾ ਹਾਂਜੀ ਹਾਂ ਇਹ ਘਰ ਤੇ ਸਾਰੇ ਖੇਰੂ ਖੇਰੂ ਹੋ ਹੀ ਗਏ ਨਾ ਇੱਕ ਵਾਰੀ ਕਿ ਸਾਰਾ ਕੁਝ ਬਣਿਆ ਬਣਾਇਆ ਵੀ ਛੱਡਿਆ ਜੀ ਜਿਹੜੇ ਵੀ ਕੋਈ ਕਿਧਰੇ ਤੁਰ ਗਿਆ ਕੋਈ ਕਿਧਰੇ ਜਾ ਬੈਠਾ ਕੋਈ ਕਿਧਰੇ ਜਾ ਬੈਠਾ ਇੱਕ ਥਾਂ ਤੇ ਸਾਡਾ ਪਿੰਡ ਬੈਠਾ ਹੀ ਨਹੀਂ 20 ਘਰ ਸਿਰਫ ਅਸੀਂ ਇੱਕ ਥਾਂ ਬੈਠੀ ਹਾਂ ਹਮ ਹਮ ਇੰਨਾ ਜਾੜਾ ਵਿਆਹ ਸੀ ਤੇ ਜੇ ਮਿਲਿਆ ਤਾਂ ਭੋਗਿਆ ਆਪਣਾ ਰਿਜਕ ਨਹੀਂ ਸੋ ਦਰਵਾ ਮਿਲਿਆ ਅੱਛਾ ਨਹੀਂ ਤੇ ਉਹ ਮੱਜਾ ਮੂਜਾ ਆਪ ਖਰੀਦੀਆਂ ਬਣਾਈਆਂ ਕਿ ਸਰਕਾਰ ਨੇ ਦਿੱਤਾ ਸੀ ਕੁਝ ਨਾ ਜੀ ਉਹ ਇਧਰ ਮੁਸਲਮਾਨ ਨੇ ਡੰਗਰ ਤੁਰੇ ਫਿਰਦੇ ਨੇ ਅੱਛਾ ਠੀਕ ਠੀਕ ਫੜ ਫੜ ਕੇ ਬਣਾ ਲਈਆਂ ਅੱਛਾ ਅੱਛਾ ਜਿਹੜੇ ਮੁਸਲਮਾਨ ਇਧਰ ਛੱਡ ਗਏ ਸਨ ਪਸ਼ੂ ਪੰਛੀ ਉਹਨਾਂ ਦੇ ਵਿੱਚ ਰਹਿ ਗਏ ਨਾ ਵਿਚਾਰਿਆਂ ਦੇ ਉਹ ਵੀ ਤੇ ਐਵੇਂ ਛੱਡ ਕੇ ਗਏ ਅੱਛਾ ਉਹ ਆਪਣੇ ਪੰਜਾਬੀਆਂ ਨੇ ਜਿਹੜੇ ਉਧਰੋਂ ਆਏ ਸਨ ਉਹਨਾਂ ਵੇੜ ਲੈ ਅਸੀਂ ਤਿੰਨ ਘਰਾਂ ਸਾਂ ਇੱਕ ਵੇੜੇ 'ਚ ਅੱਛਾ ਤੇ ਤੇਰ ਨਮਾਜਾਂ ਫੜੀਆਂ ਹਨ ਅੱਛਾ ਹਾਂ ਹੂੰ ਪਹਿਲੇ ਇੱਕ ਫੜੀ ਸੀ ਉਹ ਦੋ ਤਾਂ ਹੀ ਤਿੰਨ ਚਾਰ ਵੰਡ ਲੈਂਦੀ ਹਾਂ ਅੱਛਾ ਸੀ ਪਾਣੀ ਬਣਾ ਕੇ ਪੀ ਲੈਂਦੀ ਹਾਂ ਅੱਛਾ ਫਿਰ ਐਦਾਂ ਮੁਸਲਮਾਨਾਂ ਦਾ ਘਰ ਸੀ ਉੱਥੇ ਡੰਗਰ ਵਾਹਦੇ ਹਾਂ ਅੱਛਾ ਉੱਥੋਂ ਸਾਨੂੰ ਉਹਦੋਂ ਮਿੱਟੀ ਦੀਆਂ ਕੋਠ ਮਿੱਟੀ ਦੇ ਕਮਰੇ ਹੁੰਦੇ ਹਨ ਦਾਣੇ ਪਾਣ ਦੇ ਕੱਚੇ ਘਾਹ ਕੋਠੇ ਹਾਂ ਕੱਚੇ ਕੋਠੇ ਕੱਚੇ ਕੋਠੇ ਹਾਂਜੀ ਤੇ ਐਦਾਂ ਜਿਗਵਾਰੀ ਐਂ ਦੀਆਂ ਕੋਠੀਆਂ ਹਨ ਹੂੰ ਕੱਚੀਆਂ ਹੂੰ ਹੂੰ ਉਹਦੇ ਵਿੱਚ ਦਾਣੇ ਹਨ ਅੱਛਾ ਉਥੇ ਡੰਗਰ ਬੰਨੇ ਮਾਝੇ ਨੇ ਸਿਰ ਮਾਰਿਆ ਦਾਣੇ ਡਿੱਗੇ ਅੱਛਾ ਉਹ ਸਾਨੂੰ ਤਿੰਨ ਤਿੰਨ ਬੋਰੀਆਂ ਦੇ ਦਾਣੇ ਆ ਗਏ ਅੱਛਾ ਸਾਨੂੰ ਰੱਬ ਦੇ ਦਿੰਦਾ ਗਿਆ ਫਿਰ ਬੜਾ ਦਿੱਤਾ ਸੀ ਅੱਛਾ ਅਸੀਂ ਐਵੇਂ ਆ ਕਿ ਅਸੀਂ ਸਾਨੂੰ ਤੇ ਪਾਕਿਸਤਾਨ ਨੂੰ ਦੀਆਂ ਕਰਾਂ ਨੂੰ ਪਤਾ ਲੱਗਾ ਹੀ ਨਹੀਂ ਵੀ ਅਸੀਂ ਪਾਕਿਸਤਾਨ ਨੂੰ ਆਏ ਅੱਛਾ ਠੀਕ ਵੀ ਕਰ ਰਲ ਕੇ ਬਹਿ ਗਏ ਕੰਨਾ ਬੜਾ ਸੀ ਅੱਛਾ ਮੱਕਈ ਬੜੀ ਸੀ ਬੀਜੀ ਮਹੰਮਦਾਨ ਨੇ ਫਸਾ ਸਾਰਾ ਸੰਭਿਆ ਹਾਂ ਕਿ ਵੱਢਿਆ ਖਾਧਾ ਤੇ ਉਹਨਾਂ ਸਾਡਾ ਖਾ ਰਿਆ ਉਹਨਾਂ ਦਾ ਹਾਂ ਵੇਖ ਲਓ ਦਾਣੇ ਦਾਣੇ ਤੇ ਮੋਰ ਹਨ ਉਹਨਾਂ ਦੀ ਸੀ ਉਥੇ ਮੈਂਹਿੰਦ ਤੁਸੀਂ ਕੀਤੀ ਉਹਨਾਂ ਖਾਦਾ ਤੇ ਇੱਥੇ ਤੁਸੀਂ ਖਾਦਾ ਇੰਦਰਾ ਕੇ ਮੇਰੀ ਸ਼ਾਦੀ 20 ਸਾਲ ਦੀ ਹੋਈ ਸੀ ਅੱਛਾ 20 ਸਾਲ ਦੀ ਸਾ ਹਾਂਜੀ ਤੇ ਮੁੜ ਕੇ ਜਿਹੜੀ ਬਣੀ ਆ ਹੀ ਨਾ ਉਹ ਤਾਂ ਦੁਨੀਆ ਹੀ ਜਾਣਦੀ ਆ ਕਿ ਕੀ ਕੀ ਕੁਝ ਬਣੀ ਆ ਤੇ ਕੀ ਕੁਝ ਨਹੀਂ ਤੁਹਾਡਾ ਤਾਂ ਜਨਮ ਵੀ ਇਦਦਰ ਦਾ ਹੀ ਹੋਣਾ ਅੱਛਾ ਜੀ ਇੱਕ ਗੱਲ ਦੱਸੋ ਹਾਂਜੀ ਪਿਜਾ ਦਾ ਉਹ ਡਰੋਂ ਤੁਸੀਂ ਆਏ ਇੱਕਦਮ ਘਰ ਛੱਡ ਕੇ ਹੈਨਾ ਤੇ ਨਾਲ ਸਮਾਨ ਘਰੋਂ ਵੀ ਆਪਣੇ ਕੁਝ ਚੁੱਕ ਕੇ ਲਿਆਏ ਸੋ ਕਿ ਨਹੀਂ ਤੁਰਕੇ ਤੁਰਕੇ ਤੇ ਆਏ ਸੋ ਸਮਾਨ ਚੁੱਕ ਕੇ ਲਿਆਏ ਸੋ ਨਾਲ ਕੁਝ ਘਰ ਐਡੀ ਕੌਲੀ ਨਹੀਂ ਸੀ ਹੁੰਦੀ ਅੱਛਾ ਉਹ ਗੱਲ ਦੇ ਲੀੜੇ ਲੀੜੇ ਆਂਦੇ ਨੇ ਅੱਛਾ ਜਿਹੜੇ ਪਿੰਡ ਤੋਂ ਦੱਸਨੇ ਕਾਗਜ਼ ਇਕੱਠਾ ਦੰਗੀਆਂ ਹੋਈ ਸੀ ਹਾਂਜੀ ਉਹ ਸਰਦਾਰ ਨੇ ਫਿਰ ਕੱਡ-ਕੱਡ ਕੱਪੜਾ ਅੰਦਰੋਂ ਬਹੁਤ ਜ਼ਿਆਦਾ ਚੱਲਦਾ ਸੀ ਹਾਂਜੀ ਉਹਨਾਂ ਕੱਡ-ਕੱਡ ਕੱਪੜੇ ਦੇ ਤੇ ਖਾਓ ਦਾਣੇ ਦੇ ਤੇ ਪਿਆਓ ਤੇ ਖਾਓ अच्छा मीना डेढ़ ओथे करा रहे साई पाकिस्तान च अच्छा कठे सी ਤੇ ਬੜਾ ਭੋਜੀ ਹੂੰ ਉੱਤ ਪਕਾਟਾ ਕਿ ਕੁਛ ਨਹੀਂ ਸੀ ਆਂਦਾ اچھا ਨਹੀਂ ਹੋਣਾ ਕਿ ਨਹੀਂ ਚੁਕਣਾ ਕਿ ਨਹੀਂ ਸੀ ਤੇ ਬਿਜੀ ਉਦੋਂ ਜਿਹੜਾ ਸੋਨਾ ਸਿੱਕਾ ਆਪਣੇ ਵਡੇਰਿਆਂ ਕੋਲ ਬੜਾ ਹੁੰਦਾ ਸੀ ਸੋਨਾ ਸਿੱਕਾ ਬੜਾ ਹੁੰਦਾ ਸੀ ਆਪਣੇ ਵਡੇਰਿਆਂ ਕੋਲ ਸੋਨਾ ਤਾਂ ਹੁੰਦਾ ਸੀ ਹਾਂ ਦਾਦੀ ਮੇਰੀ ਇੱਧਰ ਆਈ ਸੀ ਅੱਛਾ ਆਪਣੀ ਭੈਣ ਕੋ ਹੂੰ ਸੋਨੇ ਦਾ ਉਹਨੂੰ ਪਤਾ ਸੀ ਉਹਦੀ ਛਤ ਨਾਲ ਕੋਠੀ ਲੱਗੀ ਲੱਕੜ ਦੀ ਅੱਛਾ ਪਿਛਲੇ ਪਾਸੇ ਕਿਤੇ ਖਾਨੇ ਆ ਮੇਰੀ ਮਾਂ ਨੂੰ ਪਤਾ ਹੀ ਨਹੀਂ ਅੱਛਾ ਉਹਦਾ ਸਿਰਫ ਨਾਉ ਤੋੜੇ ਛੱਪ ਨਾਉ ਛਾਪਾ ਲਈ ਆਈ ਸੀ ਸੋਨੇ ਦੀ ਅੱਛਾ ਤੇ ਆਪਣੇ ਕੰਨਾਂ ਦੀਆਂ ਡੰਡੀਆਂ ਅੱਛਾ ਬਾਕੀ ਸਾਰਾ ਉੱਥੇ ਰਹਿ ਗਿਆ ਸਾਰਾ ਹੀ ਉੱਥੇ ਰਹਿ ਗਿਆ ਮੁਸਮਨ ਨੂੰ ਇਹ ਲੱਭ ਅੱਛਾ ਨਾ ਨਾ ਕਿਸੇ ਪਿਛਰ ਪਿਛੋ ਕੋਠੀ ਪਛਾਹ ਕੀਤੀ ਇਹ ਨਾਥੇ ਕੱਢੇ ਅੱਛਾ ਸਾਡੇ ਸਾਈ ਮੁਸਲਮਾਨ ਨੇ ਸਾਈ ਜਿਹੜੇ ਨਾ ਉਹ ਮਤਲਬ ਸਾਡੇ ਫੋਨ ਧਰਦੇ ਰਹੇ ਨੇ ਹੁਣ ਨਾ ਢੱਗ ਦੇਣ ਕਰ ਦੋ ਅੱਛਾ ਫੋਨ ਉਹ ਬੰਦੇਰੇ ਜੀ ਮਰ ਗਏ ਹੁਣ ਕin ਕਰਨਾ ਠੀਕ ਹੈ ਆਗਲਾ ਪਰਿਵਾਰ ਥੋੜਾ ਕਹਿਨ ਕਰਦਾ ਹੂੰ ਤੇ ਸੋਨਾ ਤਾਂ ਮੇਰੀ ਤਾਦੀ ਕੋ ਹੈ ਸੀ ਅੱਛਾ ਤਾਦੀ ਮੇਰੀ ਇੱਧਰ ਵਿਆਹ ਆਈ ਸੀ ਹੂੰ ਉਹ ਇੱਥੇ ਰਹਿ ਗਈ ਸੀ ਅੱਛਾ ਅਸੀਂ ਉਹ ਦੱਸ ਹੂੰ ਸੋਨਾ ਕੇਰਾ ਬੀਵੀ ਮਹਿੰਗਾ ਸੀ 15 ਰੁਪਏ ਸੋਨਾ ਟੋਲਾ ਸੀ ਹਾਂਜੀ ਹਾਂ ਦਾ ਨਿਰ ਮਿਲਦਾ ਨਹੀਂ ਇਸ 15 ਰੁਪਏ ਦੇ ਟੋਲਾ ਸੀ ਮਹਰਾ ਹੀ ਰੱਖੇ ਕਈ ਤੇ ਵਿਚਾਰਿਆਂ ਨੂੰ ਦਾਣਾ ਮਿਲਦਾ ਨਹੀਂ ਖਾਣ ਨੂੰ ਹੂੰ ਤੇ ਕਈਆਂ ਨੂੰ ਮਹਰਾ ਹੀ ਵਾਧੂ ਦਿੰਦਾ ਸੀ ਹੂੰ ਜਿਹੜੇ ਕੋ ਟਕਾਣੇ 'ਚ ਬਹਿ ਗਏ ਨਾ ਚੁੰਗਿਆਂ ਪਿੰਡਾਂ 'ਚ ਹੂੰ ਉਹਨਾਂ ਨੂੰ ਮੱਦਾ ਹਿਸਾਬ ਕੋਈ ਕਿਉਂ ਘਰਾਹੇ ਦੇ ਢਾਣੇ ਪਏ ਸਨ ਸਭ ਕੁਝ ਘਰਾਹੇ ਸਨ ਤਾਂ ਡੰਗਰ ਖੁੱਲੇ ਛੱਡ ਗਏ ਤੇ ਫਸਨਾ 'ਚ ਜਾੜਨ ਪਏ ਫਸਲ ਚ ਮਰਜੀ ਕਰਨ ਹੂੰ ਤੇ ਨਿਕਲ ਜਾਂਦਾ ਹੁੰਦਾ ਸੀ ਹੂੰ ਹਾਂ ਤਾਂ ਦਰਮ tạm ਲਿਆ। ਹੂੰ। ਅੱਛਾ ਅਰੋਂ ਕਿਉਂ ਆ ਜਾਂਦਾ ਸੀ? ਰਾਜ ਕੱਪੜੇ ਪਾੜ ਗਏ ਸੀ ਵੀ ਸਾਡੇ। ਅੱਛਾ। ਪਾਣੀਆਂ ਦੇ ਵਿੱਚ ਤੁਰ ਤੁਰ ਕੇ। ਅੱਛਾ। ਤੇ ਫਿਰ ਇਹ ਦਾਦੀ ਦੇ ਪਿੰਡ ਆਏ ਸਾਂ, ਦਾਦੀ ਦੀ ਭੈਣ ਕੋਲ। ਅੱਛਾ। ਫਿਰ ਉਹਨੇ ਸਾਨੂੰ ਕੱਪੜੇ ਸਿਉਂ ਕੇ ਸਾਰਿਆਂ ਨੂੰ ਦਿੱਤੇ। ਫਿਰ ਗਵਰਨਮੈਂਟ ਨੇ ਨਾ ਕੋਰਾ ਖੱਦਰ। ਅੱਛਾ। ਆਂਗਰੰਗ ਤੇ ਦਰਜਾਈਆਂ ਤੜਾਈਆਂ ਬਣਾਈਆਂ ਉਹ। ਉਹ ਕੱਪੜੇ ਦਿੱਤੇ। ਮੇਰਾ ਖੱਦਰ ਸੀ ਤਾਂ। ਹਾਂ। ਸੱਤ ਵਈਕਾ ਸੂਈ ਨ ਮੇਰੀ ਮਾਸੀ ਸੀ ਜੀ ਸਨ ਪਾਉਂਦੀ ਹੁੰਦੀ ਸੀ ਅੱਛਾ ਹਾਂ ਹੂੰ ਤਾਂ ਮੇਖੀ ਨਾ ਕਰਨੇ ਆਉਂਦੇ ਹੂੰ ਉਹ ਜਾੜਾ ਮਾਰਾ ਕਿਸੇ ਨੂੰ ਵਿਖਾਇ ਹੀ ਨਾ ਪਰ ਇੱਕ ਵਾਰ ਦੁਨੀਆਂ ਉਲਟਣੀ ਹੈ ਫੇਰ ਹੂੰ ਇੱਕ ਵਾਰੀ ਉਲਟਣੀ ਹੈ ਤੇ ਉਹ ਨਾ ਜਿਹੜੇ ਲੀਡਰ ਬਣਦੇ ਨਾ ਆਪਣੇ ਪੰਜਾਬ ਤੇ ਇਹਨਾਂ ਨੇ ਖਾਲੀ ਕਰ ਦਿੱਤੀ ਹੈ ਹੂੰ ਨਾ ਕੋਈ ਲੜਕੀ ਹੈ ਨਾ ਕੋਈ ਲੜਕਾ ਹੈ ਹੂੰ ਕਿ ਅਗੇ ਇੱਕ ਲੜਕੀ ਲੜਕਾ ਤੇ ਉਹ ਵੀ ਲੋਕਨ ਬਾਹਰ ਕੱਢਦੇ ਤੈਨੂੰ ਅੱਜ ਆਉਣ ਲੱਗੇ ਨਹੀਂ ਇੱਧਰ ਅੱਜ ਨਹੀਂ ਹੂੰ ਜਿਹੜੇ ਛਾਰ ਪਰਦੇ ਲੋਕੀਤੇ ਹੂੰ ਜਲੰਧਰ ਦੇ ਗਏ ਨੇ ਹੂੰ ਉਹ ਤਾਂ ਉਧਰ ਸੁਨੀਕ ਬਣੇ ਨੇ ਫਾਰਮ ਖਰੀਦ ਖਰੀਦ ਕੇ ਹੂੰ ਤੇ ਜਿਹੜੇ ਹੁਣ ਬੱਚੇ ਜਾਂਦੇ ਨੇ ਹੂੰ ਇਹ ਸਭ ਉਹਨਾਂ ਨੂੰ ਸਿਆਣੇ ਸਿਆਣਪ ਚ ਨੇ ਹੂੰ ਇਹਨਾਂ ਨੇ ਇੱਧਰ ਆਉਣਾ ਹੀ ਨਹੀਂ ਹੂੰ ਆਪੇ ਸਾਡੇ ਪੰਜਾਬ ਖਾਲੀ ਹੈ ਹਮ ਸਾਨੂੰ ਰੋਜ਼ ਪਾਣੀ ਨਹੀਂ ਮਿਲਦਾ ਹਮ ਨਾ ਸਾਨੂੰ ਮਿਹਨਤ ਮਿਲਦੀ ਕਰਨੀ ਕੋਈ ਮਿਲਦੀ ਜੇ ਮਿਲ ਜਾਂਦੇ ਪੈਸਾ ਨਹੀਂ ਮਿਲਦਾ ਹਮ ਸਾਹ ਲਲ ਹਮ بڑے ਬੱਚੇ ਤੁਰੇ ਫਿਰਦੇ ਨੇ ਸੱਚੀ ਬੇਕਾਰ ਤਾਂ ਆ ਕੇ ਤੇ ਉਹ ਹਮ ਕੋਈ ਜ਼ਮੀਨ ਵੇਚਦਾ ਕੋਈ ਕੋਠਾ ਵੇਚਦਾ ਕੋਈ ਖੋਜ ਕਰਦਾ ਵੀ ਤੇ ਬੀਬੀ ਬਾਹਰ ਜਾਂਦਾ ਹਮ ਪੈਸੇ ਮਾਰਿਆ ਜਾਂਦਾ ਹਮ ਤੇ ਸਾਨੂੰ ਵੀ ਕੁਝ ਜੁੜੇ ਉਦੋਂ ਜਿਹੜੇ ਪੈਸੇ ਆਉਂਦੇ ਨੇ ਉਹ ਇੰਦਰ ਬੰਦਦੇ ਨਹੀਂ ਤਾਂ ਉਦੋਂ ਤੋਂ ਨਹੀਂ ਇਹ 1 ਰੁਪਏ ਦਾ ਚੱਲਦਾ ਤੇ ਵੀ ਜਿਵੇਂ ਤੁਸੀਂ ਨਿੱਕੇ ਹੁੰਦੇ ਜਿਹੜਾ ਤੁਹਾਡਾ ਉੱਥੇ ਪੁਰਾਣਾ ਘਰ ਸੀ ਹਾਂਜੀ ਨਿੱਕੇ ਹੁੰਦੇ ਜਦੋਂ ਜਿਹੜਾ ਤੁਹਾਡਾ ਉੱਥੇ ਪੁਰਾਣਾ ਘਰ ਸੀ ਜਦੋਂ ਜਿੱਥੇ ਤੁਸੀਂ ਉਹ ਤੁਹਾਨੂੰ ਸੰਭਾਲਿਆ ਉਸ ਘਰ ਦੀ ਯਾਦ ਆਉਂਦੀ ਜਿੱਥੇ ਜੰਮੇ ਪਲੇ ਜਿੱਥੇ ਬਚਪਨ ਵਿੱਚ ਖੇਡੇ ਪੈਣਾ ਪ੍ਰਾਰ ਰਲ ਕੇ ਮੈਂ ਤਾਂ ਉਹਨਾਂ ਨੂੰ ਸਾਰਾ ਨਕਸ਼ਾ ਦੇ ਦਿੰਨੀ ਆਪਣੇ ਭੈਣ ਭਰਾਵਾਂ ਨੂੰ ਮੇਰੇ ਭਰਾਵਾਂ ਨੂੰ ਕੋਈ ਨਹੀਂ ਨਾ ਮੇਰੇ ਭੈਣ ਨੂੰ ਪਤਾ ਨਾ ਮੇਰੇ ਭਰਾਵਾਂ ਨੂੰ ਪਤਾ ਹੈ ਭਰਾਵਾਂ ਨੂੰ ਪਤਾ ਹੈ अच्छा मैं सारा नक्शा लाऊं दे देनी हां साडा ਘਰ ਨ ਚਾਰ ਚ ਫੇਰੇ ਪਿੰਡ ਦੇ ਵਿੱਚ ਘਾਰ ਸੀ اچھا ਇੱਥੋਂ ਆਪਾਂ ਨਿਕਲੇ ਆ ਨਾ ਇੱਥੇ ਗਏ ਆ اچھا ਇੱਥੋਂ ਐ ਉਮੜ ਗਏ ਆ اچھا ਉਹ ਅਗਲੀਆਂ ਦੋ ਕੋਠੀਆਂ ਕੋ ਗਏ ਨਾ ਫੇਰ ਐ ਮੋੜ ਆਏ ਅੱਗੋਂ ਜਾ ਕੇ ਫੇਰ ਐ ਉਮੜ ਕੇ ਦੋ ਘਰ ਫੇਰ ਐ ਰੁਕ ਆਪਣੇ ਬਜਾਰੇ ਪੈ ਕੇ ਗਏ ਆਪਣੇ ਕਿੱਥੇ ਵੇਚੀ ਪਸੂ ਪਸੂ ਦੇਖਣ ਉੱਥੇ ਚਲੇ ਗਏ ਤੇ ਕੱਪੋ ਹਿੱਤੇ ਨੇ ਤੇ ਪੈੜੀ ਕਿੱਧਰ ਸੀ ਮੈਂ ਸਾਫਾਈਆਂ ਦੇ ਸੋਅ ਕਰਦੀ ਠੱਠੀ ਲੰਘ ਕੇ ਨਾ ਹੂੰ ਪੈੜੀ ਐ ਹਰ ਵਕਸੀ ਆਪਣੀ ਹੂੰ ਅੱਛਾ ਸਾਰਾ ਪਿੰਡ ਨੰਗ ਕੇ ਇੱਥੇ ਪੈੜੀ ਸੀ ਆਪਣੀ ਹੂੰ ਤਾਂ ਇਹਨਾਂ ਦੇ ਜਾਇਤ ਪਛਾਨ ਲਈ ਮੈਂ ਹੁਣ ਤੇ ਜਿਖੋ ਆਪਾਂ ਬਾਰ-ਬਾਰ ਕੋਠੇ ਪਾਲੇ ਨੇ ਇਦਾਂ ਹੀ ਲੋਕਾਂ ਪਾਲੇ ਨੇ ਪਾਲੇ ਹੋਣੇ ਨੇ ਹਾਂਜੀ ਹਾਂ ਬੜਾ ਕੁਝ ਬਣੀ ਆ ਉੱਥੇ ਹੂੰ ਧੀਏ ਤੇ ਵੀ ਜਿਆਦ ਤੇ ਹੁੰਦੀ ਹੁੰਦੀ ਹਣੀ ਨਾ ਉਹਨਾਂ ਕਰਾਂ ਦੀ ਦਿਲ ਤੇ ਕਰਦਾ ਹੁਣ ਆ ਵੀ ਜਾਈਏ ਮੁੜ ਕੇ ਵੇਖੀਏ ਆਪਣੀਆਂ ਬਚਪਨ ਵਾਲੀਆਂ ਥਾਵਾਂ ਐ ਔਰ ਆਉਂਦੀ ਐ ਤੇ ਹੁਣ ਤਾਂ ਵੀ ਵੀ ਉਹ ਗੱਲੇ ਭੀ ਹੂੰ ਉਹ ਲਾ ਉਹ ਤਾਂ ਸਮਾਂ ਆਇਆ ਹੀ ਨਾ ਕਿਸੇ ਤੇ ਹੂੰ ਨਾ ਕਿਸੇ ਨੇ ਮਾਂ ਨੂੰ ਪੁੱਛਿਆ ਨਾ ਕਿਸੇ ਨੇ ਭੈਣ ਨੂੰ ਪੁੱਛਿਆ ਭਰਾ ਨੂੰ ਪੁੱਛਿਆ ਜਿਹੜਾ ਅੱਗੇ ਤੁਰ ਪਿਆ ਤੁਰ ਪਿਆ ਜਿਹੜਾ ਆ ਗਿਆ ਰਲ ਗਿਆ ਰਲ ਗਿਆ ਨਹੀਂ ਰਲਿਆ ਤਾਂ ਨਾ ਸੀ ਹੂੰ ਕਿਸੇ ਨਾਲ ਬਾਤ ਨਹੀਂ ਇੱਕ ਦੂਜੇ ਦੀ ਪੁੱਛੀ ਵੀ ਹੈਗਾ ਨਹੀਂ ਇੱਕ ਨੇ ਹੂੰ ਜਿਹੜੇ ਗੱਡੀਆਂ 'ਚ ਆਏ ਨੇ ਉਹ ਸਮਾਜ ਜੀ ਆਏ ਨੇ ਹੂੰ ਤੇ ਜਿਹੜੇ ਤੁਰ ਕੇ ਆੜੋ ਰਾਜ ਤੁਰ ਤੁਰ ਕੇ ਬੱਚੇ ਮਰਦੇ ਨੇ ਲੋਕਾਂ ਦੇ ਹੂੰ ਬਡੇਰੇ ਜੀ ਉਹ ਮਰ ਗਏ ਹੂੰ ਤੇ ਫੇਰ ਉੱਥੇ ਦੱਸੋ ਉਹ ਸਮਾਂ ਤੇ ਕਿਹਦੇ ਆਏ ਹੀ ਨਾ ਹੂੰ ਜਿਹੜੇ ਅਦ ਰੋਟੀ ਨੰਨਖਾਣਾ ਸਾਹਿਬੋਂ ਦੁਨੀਆ ਆਈ ਸੀ ਨਾ ਉਹ ਵੀ ਬੀਬੀ ਤੁਰ ਤੁਰ ਕੇ ਲੌਰ ਨੂੰ ਆਈ ਸੀ ਅੱਛਾ ਉਹ ਵੀ ਤੁਰ ਤੁਰ ਕੇ ਲੌਰ ਨੂੰ ਆਈ ਹੂੰ ਬੜਾ ਖੇਮ ਕਲਾ ਦਾ ਬਾਡਰ ਨੰਗੇ ਰਨਾਨਗੇ ਅੱਛਾ ਲਾਲਪੁਰ ਵਾਏ ਵੀ ਉਹ ਵੀ ਸਾਰੇ ਇੰਦਰ ਨੰਗੇ ਆ ਹੂੰ ਤਰਨਤਾਰ ਤੋਤੇ ਪੱਟੀ ਤੋਂ ਅੱਛਾ ਵੱਡੇ ਵੱਡੇ ਦੂਰ ਸੀਤ ਹੂੰ ਦੁਨੀਆ ਜਿਹੜੀ ਨਾ ਮਾਂ ਰਾਇ ਜਾੜੇ ਨਾ ਕਿਸੇ ਨੂੰ ਹੂੰ ਉਹ ਜੀਤ ਅਜ ਵੀ ਪੂਰੇ ਨਹੀਂ ਹੁੰਦੇ ਪਏ ਕਿਸੇ ਦੇ ਹੂੰ ਜਿਹੜੀ ਉਹ ਨੰਦ ਨੇ ਜੀ ਸੰਗ ਅੱਛਾ ਬਰਾਸ ਪਰ ਹੋਣ ਮਹਾਰਾਜ ਰੱਖੇ ਸਾਵਾਂ ਹਮ ਸ਼ੋਕ ਸ਼ਾਂਤੀ ਰੱਖਣ ਮਹਾਰਾਜ ਹਮ ਤੰਦਰੁਸਤੀ ਦੇ ਇੰਨਾ ਕਹਿ ਹਸਾਬ ਹੋਰ ਨਾ ਕੋ ਸ਼ਹਿਰ ਵੇਖਿਆ ਨਾ ਕੋ ਕੁਝ ਵੇਖਿਆ ਇੰਨਾ ਪਤਾ ਨਹੀਂ ਵੀ ਹਾਇ ਰਬਾ ਕਿ ਇੰਝ ਦੇ ਦੂਰ ਵੀ ਜਾਵਾਂ ਕਿਤੇ ਹਮ ਆਦੇ ਹੁੰਦੇ ਹਾਂ ਪੇ ਬਾਬਾ ਜੀ ਦਾ ਦੇਨ ਬਾਬਾ ਕਰੇ ਜੀ ਹੁੰਦੇ ਕੋਈ ਘਰ ਨੂੰ ਵੇਖ ਅੱਛਾ ਸਾਡਾ ਵੀ ਘਰ ਬਣੇਗਾ ਕੋਈ ਅੱਛਾ ਜੀ ਬੁਲਾਓ ਖਾਸੀ Hmm. one of the next to the coffee.